ਤੁਹਾਡੇ ਨਾਲ ਐਗਰੀ ਹਾਂ ਜੀ।
ਢਿੱਲੋਂ ਸਾਹਿਬ, ਕੱਲ੍ਹ ਆਪਾਂ ਗੱਲਬਾਤ ਕੀਤੀ ਸੀ, ਜਿਹਨੂੰ ਜਵਾਈਆਂ ਵਾਂਗੂ ਸਾਂਭਿਆ ਹੋਇਆ ਭਾਰਤ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ ਗੁਜਰਾਤ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ, ਪਾਕਿਸਤਾਨ ਦੇ ਗੈਂਗਸਟਰ ਦੇ ਨਾਲ ਉਹਨੇ ਗੱਲਬਾਤ ਕੀਤੀ ਹੈ ਫੋਨ ਤੇ। ਉਸ ਤੋਂ ਬਾਅਦ ਜਿਹੜਾ ਬਲਕੌਰ ਸਿੰਘ ਉਹਨਾਂ ਨੇ ਕਿਹਾ ਕਿ ਧਾਰਾ 268 ਦੇ ਓਟ ਆਸਰੇ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਮੁਹੱਈਆ ਕਰਵਾਈ ਹੈ ਸੁਰੱਖਿਅਤ ਪਨਾਹ।
ਬਿਲਕੁਲ ਜੀ, ਜਿਹੜਾ ਬਲਕੌਰ ਸਿੰਘ ਕੱਲ੍ਹ ਬੋਲਿਆ, ਬਲਕੌਰ ਸਿੰਘ ਨੇ ਬੋਲਿਆ ਕਿ ਧਾਰਾ 268 ਕੀ ਹੈ?
ਜੀ।
ਧਾਰਾ 268 ਇਹ ਹੈ ਕਿ ਕਿਸੇ ਬੰਦੇ ਨੂੰ 1 ਸਾਲ ਦੇ ਲਈ ਤੁਸੀਂ ਕਿਸੇ ਵੀ ਅਦਾਲਤ ਜਾਣ ਤੋਂ ਰੋਕ ਸਕਦੇ ਹੋ ਕਿ ਨਹੀਂ ਭਾਈ ਖਤਰਾ ਹੈ, ਇਹਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਤੇ ਇਹ ਵੀ ਕਿਸੇ ਲਈ ਖਤਰਾ ਹੋ ਸਕਦਾ, ਸਟੇਟ ਲਈ ਖਤਰਾ ਹੋ ਸਕਦਾ ਹੈ। ਇਸ ਲਈ ਇਹ ਬੰਦਾ ਬਾਹਰ ਨਹੀਂ ਜਾਊਗਾ ਤੇ ਇਹਨੂੰ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਊ ਔਰ ਜੇਲ੍ਹ ਦੇ ਵਿੱਚੋਂ ਹੀ ਇਹਦੀ ਜਿਹੜੀ ਆ ਵੀਡੀਓਗ੍ਰਾਫੀ ਦੇ ਜ਼ਰੀਏ, ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਪੇਸ਼ੀਆਂ ਭੁਗਤੂਗਾ ਤੇ ਪੇਸ਼ੀਆਂ ਭੁਗਤ ਰਿਹਾ ਹੈ। ਹੁਣ ਇਸ ਵੇਲੇ ਉਹਨੂੰ ਰੱਖਿਆ ਸਾਬਰਮਤੀ ਜੇਲ੍ਹ ਅਹਿਮਦਾਬਾਦ ਦੇ ਵਿੱਚ।
ਜੀ।
ਸਾਬਰਮਤੀ ਜੇਲ੍ਹ ਦੇ ਵਿੱਚ ਹੈ ਜੀ, ਤੇ ਸਾਬਰਮਤੀ ਜੇਲ੍ਹ ਦੇ ਵਿੱਚੋਂ ਉਹ ਟੈਲੀਫੋਨ ਕਰਦਾ ਹੈ ਪਾਕਿਸਤਾਨ ਦੇ ਇੱਕ ਗੈਂਗਸਟਰ ਨੂੰ ਜਿਹਦਾ ਨਾਂ ਸ਼ਹਿਜ਼ਾਦ ਭੱਟੀ ਹੈ। ਹੁਣ ਸ਼ਹਿਜ਼ਾਦ ਭੱਟੀ ਕਿਹੋ ਜਿਹਾ ਬੰਦਾ ਹੈ? ਕਹਿੰਦੇ ਵੀ ਸ਼ਹਿਜ਼ਾਦ ਭੱਟੀ ਦਾ ਜਿਹੜਾ ਗੁਰੂ ਹੈ, ਜਿਹਦੀ ਜਿਹੜਾ ਉਹਦਾ ਹੈਂਡਲਰ ਹੈ, ਜਿਹਦੇ ਜਰੀਏ, ਜਿਹਦੀ ਜੇਰੇ ਨਿਗਰਾਨੀ ਉਹ ਸਾਰਾ ਕੰਮ ਕਰਦਾ, ਉਹਦਾ ਨਾਮ ਫਾਰੂਕ ਖੋਖਰ ਹੈ।
ਜੀ।
ਔਰ ਫਾਰੂਕ ਖੋਖਰ ਜਿਹੜਾ ਹੈਗਾ ਕਾਫੀ ਵੱਡਾ ਜਿਹੜਾ ਹੈਗਾ ਬੰਦਾ ਹੈ। ਇਹਦੀ ਜਿਹੜੀ ਹੈਗੀ ਹੈ ਪਾਕਿਸਤਾਨ ਦੀ ਸਰਕਾਰ ਦੇ ਵਿੱਚ ਵੀ ਤੂਤੀ ਬੋਲਦੀ ਹੈ, ਪੋਲੀਟੀਕਲ ਬੰਦਾ ਵੀ ਹੈ ਤੇ ਜਿਹੜਾ ਹੈਗਾ ਜੇ ਆਪਾਂ ਇਹਨੂੰ ਕਹੀਏ ਲੱਠਮਾਰ ਵੀ ਹੈ। ਇਹਨੇ ਜਿਹੜੇ ਹੈਗੇ ਜੀ, ਇਹਨਾਂ ਦਾ ਜਿਹੜਾ ਨੈਟਵਰਕ ਹੈ ਉਹ ਅਮਰੀਕਾ, ਕੈਨੇਡਾ, ਪਾਕਿਸਤਾਨ, ਦੁਬਈ ਵਗੈਰਾ ਦੇਸ਼ਾਂ ਦੇ ਵਿੱਚ ਇਹਨਾਂ ਦਾ ਨੈਟਵਰਕ ਹੈ। ਸ਼ਹਿਜ਼ਾਦ ਭੱਟੀ ਉਹਨਾਂ ਦੇ ਨਾਲ ਮਿਲ ਕੇ ਗੱਲ ਕਰਦਾ ਹੈ।
ਜੀ।
ਔਰ ਜਿਹੜਾ ਫਾਰੂਕ ਖੋਖਰ ਹੈ ਦਾ ਹੈਂਡਲਰ, ਉਹ ਬੰਦਾ ਜਦੋਂ ਚਾਹੇ ਪਾਕਿਸਤਾਨ 'ਚ ਚੱਲਦਾ ਹੋਵੇ ਤੇ ਚਾਹੇ ਉਹ ਦੁਬਈ 'ਚ ਚੱਲਦਾ ਹੋਵੇ ਤੇ ਇੱਕ ਵੱਡੇ ਕਾਫਲੇ ਨਾਲ ਚੱਲਦਾ ਹੈ। ਔਰ ਮੋਰ ਓਵਰ ਇਹ ਪਤਾ ਲੱਗਿਆ ਕਿ ਉਸ ਬੰਦੇ ਨੇ ਸ਼ੇਰ ਪਾਲ ਰੱਖਿਆ ਹੈ।
ਜੀ।
ਇਹ ਵੈਸੇ ਫਿਊਡਲ ਜਿਹੜੀਆਂ ਹੈਗੀਆਂ ਆਦਤਾਂ ਹੁੰਦੀਆਂ ਇਹੋ ਜਿਹੀਆਂ, ਪੰਜਾਬ ਦੇ ਵਿੱਚ ਵੀ ਪਹਿਲਾਂ ਪੁਰਾਣੇ ਜ਼ਮਾਨੇ 'ਚ ਦੇਖਿਆ ਕੁਝ ਲੋਕਾਂ ਨੇ ਸ਼ੇਰ ਸ਼ੂਰ ਰੱਖੇ ਹੁੰਦੇ ਸੀ, ਵੈਸੇ ਤਾਂ ਸਰਕਸ ਵਾਲੇ ਰੱਖਦੇ ਆ, ਪਰ ਉਹ ਬੰਦੇ ਨੇ ਆਪਦਾ ਸ਼ੇਰ ਰੱਖਿਆ ਹੋਇਆ ਹੈ। ਬਲਕੌਰ ਸਿੰਘ ਹੁਣ ਕੱਲ੍ਹ ਬੋਲਿਆ ਹੈ, ਕਿਉਂਕਿ ਬਲਕੌਰ ਸਿੰਘ ਦਾ ਨੌਜਵਾਨ ਪੁੱਤ ਸਿੱਧੂ ਮੂਸੇਵਾਲਾ ਸ਼ੁਭਦੀਪ, ਇਹਨਾਂ ਨੇ ਕਤਲ ਕੀਤਾ ਸੀ ਔਰ ਇਹਦੇ ਬਾਰੇ ਕੋਈ ਉਹਨਾਂ ਨੇ ਲੁਕੋ ਕੇ ਨਹੀਂ ਕੀਤਾ। ਚਾਹੇ ਗੋਲਡੀ ਬਰਾੜ ਦੇਸ਼ ਤੋਂ ਬਾਹਰ ਬੈਠਾ ਹੈ, ਉਹ ਤਾਂ ਬਾਹਰੋਂ ਜ਼ਿੰਮੇਵਾਰੀਆਂ ਲੈਂਦਾ ਹੈ, ਲੇਕਿਨ ਜਿਹੜਾ ਲਾਰੈਂਸ ਬਿਸ਼ਨੋਈ ਹੈ ਤਾਂ ਇੰਡੀਆ 'ਚ ਹੈ। ਇਹਨੇ ਪਹਿਲਾਂ ਪੰਜਾਬ ਦੀ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀ ਔਰ ਬਠਿੰਡਾ ਜੇਲ੍ਹ ਦੇ ਵਿੱਚ ਉੱਪਰੋਂ ਥੱਲੇ ਇਹਨੇ ਦੋ ਇੰਟਰਵਿਊ ਦਿੱਤੀਆਂ ਸੀ ABP ਨੂੰ।
ਜੀ। ਜੀ।
ਔਰ ABP ਨੂੰ ਇੰਟਰਵਿਊ ਦੇ ਵਿੱਚ ਇਹਨੇ ਜ਼ਿੰਮੇਵਾਰੀ ਲਈ ਸੀ ਕਿ ਹਾਂ, ਅਸੀਂ ਸਿੱਧੂ ਮੂਸੇਵਾਲੇ ਨੂੰ ਕਤਲ ਕੀਤਾ ਹੈ। ਉਹਨੇ ਇਹ ਵੀ ਧਮਕੀ ਦਿੱਤੀ ਸੀ ਕਿ ਅਸੀਂ ਕਤਲ ਕਰਾਂਗੇ ਸਲਮਾਨ ਖਾਨ ਨੂੰ ਵੀ।
ਜੀ।
ਪਹਿਲਾਂ ਵੀ ਕਹਿੰਦੇ ਕਈ ਵਾਰੀ ਯਤਨ ਕੀਤੇ ਹੈ, ਲੇਕਿਨ ਉਹ ਯਤਨ ਅਸਫਲ ਹੋ ਗਏ, ਛੱਡਦੇ ਨਹੀਂ।
ਸਲਮਾਨ ਖਾਨ ਦੇ ਉੱਤੇ ਵਾਰ-ਵਾਰ ਹਮਲੇ ਹੋ ਰਹੇ ਆ, ਉਹਦੇ ਘਰ ਦੇ ਉੱਤੇ ਕਦੇ ਫਾਇਰਿੰਗ ਹੁੰਦੀ ਹੈ, ਕਦੇ ਕੁਛ ਹੈ। ਹੁਣ ਜੇ ਸ਼ਹਿਜ਼ਾਦ ਭੱਟੀ ਦੇ ਨਾਲ ਬੰਦੇ ਦਾ ਤਾਲਮੇਲ ਹੈ ਤੇ ਸ਼ਹਿਜ਼ਾਦ ਭੱਟੀ ਹੋਰੀ ਹਥਿਆਰਾਂ ਦਾ ਕੰਮ ਵੀ ਕਰਦੇ ਹੋਣਗੇ। ਜਿਹੜੇ ਗੈਂਗਸਟਰ ਹੈ, ਜਿਹਦਾ ਹੈਂਡਲਰ ਐਡਾ ਪਾਵਰਫੁਲ ਹੈ, ਤੇ ਜੇ ਨੈਟਵਰਕ ਕਈ ਦੇਸ਼ਾਂ ਦੇ, ਅਮਰੀਕਾ, ਕੈਨੇਡਾ ਦੇ ਵਿੱਚ ਵੀ ਉਹਨਾਂ ਦਾ ਨੈਟਵਰਕ ਚੱਲਦਾ ਚੰਦੀ ਸਾਹਿਬ, ਤੇ ਫਿਰ ਤਾਂ ਇਹ ਹੈ ਕਿ ਡਰੋਨਾਂ ਦੇ ਰਾਹੀਂ, ਕਾਸੇ ਰਾਹੀਂ, ਜੋ ਮਰਜ਼ੀ ਹੈ, ਜਿੱਥੇ ਮਰਜ਼ੀ ਹੈ ਭੇਜ ਦੇਣ। ਸੋ ਇਹ ਹੁਣ ਜਿਹੜਾ ਇਹਨਾਂ ਨੇ ਕਿਹਾ ਹੈ ਬਲਕੌਰ ਸਿੰਘ ਹੋਰਾਂ ਨੇ ਕਿ ਉਸ ਬੰਦੇ ਨੂੰ ਜਿਹੜੀ ਹੈਗੀ ਹੈ ਸੁਰੱਖਿਅਤ ਜਿਹੜੀ ਹੈ ਹਿਰਾਸਤ ਦੇ ਵਿੱਚ ਰੱਖਿਆ ਹੋਇਆ ਹੈ, ਉਹ ਇਸ ਤਰ੍ਹਾਂ ਰੱਖਿਆ ਹੋਇਆ ਵੀ ਪੂਰੀ ਤਰ੍ਹਾਂ ਸੁਰੱਖਿਅਤ ਰਵੇ। ਔਰ ਜਿਹੜਾ ਉਹਨੇ ਟੈਲੀਫੋਨ ਕੀਤਾ, ਉਹਦੇ ਨਾਲ ਵੀਡੀਓ ਕਾਲ ਕੀਤੀ ਹੈ, ਵੀਡੀਓ ਕਾਲ ਜਿਹੜੀ ਕੀਤੀ ਹੈ ਉਹ ਸਿਗਨਲ ਐਪ ਦੇ ਜ਼ਰੀਏ ਕੀਤੀ ਹੈ। ਕੱਲ ਮੈਂ ਸਿਗਨਲ ਐਪ ਬਾਰੇ ਜਾਣਕਾਰੀ ਹਾਸਲ ਕੀਤੀ ਸੀ ਕਾਫੀ ਵੀ ਇਹ ਕੀ ਹੈ। ਪਹਿਲਾਂ ਇਹ ਸੀ ਕਿ WhatsApp ਕਾਲ ਜਿਹੜੀ ਆਪਾਂ ਕਰਦੇ ਹਾਂ, WhatsApp ਕਾਲ ਜਿਹੜੀ ਹੈ ਰਿਕਾਰਡ ਨਹੀਂ ਹੁੰਦੀ। ਫਿਰ ਲੋਕਾਂ ਨੇ ਇਹ ਗੱਲ ਉਹਦੇ ਹੱਲ ਕੱਢ ਲਿਆ ਸੀ ਕਿ ਤੁਸੀਂ ਹੈਂਡ ਫ੍ਰੀ ਕਰ ਲਓ ਤੇ ਨਾਲ ਇੱਕ ਹੋਰ ਫੋਨ ਲਾ ਲਓ, ਉਹਦੇ ਰਾਹੀਂ ਰਿਕਾਰਡਿੰਗ ਕਰ ਸਕਦੇ ਹੋ। ਲੇਕਿਨ ਕੱਲ ਮੈਨੂੰ ਇਲੈਕਸ਼ਨ ਤੇ ਡਿਊਟੀ ਦੇ ਚੁੱਕਾ ਇੱਕ ਲੜਕਾ ਜਿਹੜਾ ਵੀਡੀਓਗ੍ਰਾਫਰ ਸੀਗਾ, ਵੀਡੀਓਗ੍ਰਾਫੀ ਕਰਦਾ ਹੁੰਦਾ ਸੀ, ਉਹਦੇ ਨਾਲ ਤਾਲਮੇਲ ਹੋਇਆ। ਉਹਨੇ ਮੈਨੂੰ ਦੱਸਿਆ ਕਿ ਇਲੈਕਸ਼ਨ ਡਿਊਟੀ ਦੇ ਵਿੱਚ ਤਾਇਨਾਤ ਇੱਕ ਬੰਦੇ ਨੇ ਮੈਨੂੰ ਨਾਲ ਦੀ ਨਾਲ ਇੱਕ ਅਜਿਹੀ ਐਪ ਜਿਹੜੀ ਹੈ ਉਹ ਮੁਹੱਈਆ ਕਰਵਾਤੀ ਜਿਹਦੇ ਜ਼ਰੀਏ ਤੁਸੀਂ WhatsApp ਕਾਲ ਨੂੰ ਵੀ ਰਿਕਾਰਡ ਕਰ ਸਕਦੇ ਹੋ, ਲੇਕਿਨ ਸਿਗਨਲ ਕਾਲ ਇਹ ਹੈ ਜਿਹੜੀ ਰਿਕਾਰਡ ਨਹੀਂ ਹੁੰਦੀ। ਹੁਣ ਇਹਦਾ ਵੀ ਜਿਹੜੀ ਜੇ ਸ਼ਾਇਦ ਨਾ ਪਤਾ ਲੱਗਦਾ ਜੇ ਸ਼ਹਿਜ਼ਾਦ ਭੱਟੀ ਵਾਇਰਲ ਨਾ ਕਰਦਾ, ਕਿ ਕੋਈ ਸ਼ਹਿਜ਼ਾਦ ਭੱਟੀ ਨਾਲ ਜਦੋਂ ਵੀਡੀਓ ਕਾਲ ਕਰ ਰਿਹਾ ਸੀਗਾ ਲਾਰੈਂਸ ਬਿਸ਼ਨੋਈ, ਉਸੇ ਵੇਲੇ ਕਿਸੇ ਹੋਰ ਬੰਦੇ ਤੋਂ ਉਹਨੇ ਆਪਣੀ ਵੀਡੀਓ ਬਣਵਾ ਲਈ ਸੀ ਔਰ ਫੋਨ ਦੀ ਸਕਰੀਨ ਦੇ ਉੱਤੇ ਬਿਲਕੁਲ ਸਾਫ਼ ਜਿਹੜੀ ਉਹਦੇ ਨਾਲ ਗੱਲ ਕਰਦਾ ਦਿਖ ਰਿਹਾ ਹੈ ਲਾਰੈਂਸ ਬਿਸ਼ਨੋਈ। ਹੁਣ ਜਿਹਦਾ ਪੁੱਤ ਮਾਰਿਆ ਹੋਵੇ ਜੀ ਨੌਜਵਾਨ, ਉਹ ਫਿਰ ਬੰਦਾ ਕੂਕਦਾ ਤਾਂ ਹੈ ਹੀ ਨਾ। ਉਹਨੇ ਕੂਕਦਾ, ਉਹ ਕਹਿੰਦਾ ਵੀ ਇਹ ਹੋ ਕੀ ਰਿਹਾ। ਉਹ ਕਹਿੰਦਾ ਇਹ ਸੈਂਟਰ ਸਰਕਾਰ, ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦੋਨੇ ਆਪਸ ਵਿੱਚ ਮਿਲੀਆਂ ਹੋਈਆਂ। ਇਹ ਤਾਂ ਉਸ ਬੰਦੇ ਨੂੰ ਪਾਲ ਰਹੇ ਆ ਤੇ ਉਹਨੂੰ ਸੁਰੱਖਿਅਤ ਕਰ ਰਹੇ ਆ ਜਿਹੜੇ ਬੰਦੇ ਨੇ ਐਡਾ ਵੱਡਾ ਕਾਰਾ ਕੀਤਾ ਹੋਵੇ। ਕਹਿੰਦੇ ਕੀ ਕਾਰਨ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੋ ਵਾਰ ਹੁਕਮ ਦਿੱਤਾ ਕਿ ਕਾਰਵਾਈ ਕਰੋ। ਪੰਜਾਬ ਦੇ ਵਿੱਚ FIR ਤਾਂ ਦਰਜ ਕਰ ਲਈ, ਲੇਕਿਨ FIR ਦੇ ਵਿੱਚ ਕਿਸੇ ਨੂੰ ਮੁਲਜ਼ਮ ਨਾਮਜ਼ਦ ਹੀ ਨਹੀਂ ਕੀਤਾ। ਤੇ FIR ਕਿਹਦੇ ਖਿਲਾਫ ਕੀਤੀ ਹੈ ਜੀ? ਅਗਿਆਤ ਬੰਦਿਆਂ ਦੇ ਖਿਲਾਫ। ਬੰਦਾ ਤੁਹਾਡੀ ਜੇਲ੍ਹ ਦੇ ਵਿੱਚ ਹੋਵੇ, ਤੁਹਾਡੀ ਕਸਟਡੀ ਦੇ ਵਿੱਚ ਹੋਵੇ, ਉਹ ਟੈਲੀਫੋਨ ਦੇ ਜ਼ਰੀਏ, ਵੀਡੀਓ ਦੇ ਜ਼ਰੀਏ, ਆਪਣੀ ਜ਼ੂਮ ਦੇ ਜ਼ਰੀਏ ਟੀਵੀ ਚੈਨਲਾਂ ਨੂੰ ਇੰਟਰਵਿਊ ਦੇ ਰਿਹਾ ਹੈ। ਮੇਰੇ ਖਿਆਲ ਮੁਤਾਬਕ ਜੇ ਫਿਰ ਇਸ ਹਿਸਾਬ ਨਾਲ ਦੇਖੀ, ਜੇ ਸਰਕਾਰ ਦੀ ਮਿਲੀ ਭੁਗਤ ਨਹੀਂ, ਤਾਂ ਮੈਂ ਹੁਣ ਉਹ ਸ਼ਬਦ ਤਾਂ ਨਹੀਂ ਇਸਤੇਮਾਲ ਕਰਦਾ ਵੀ ਜਿਹੜਾ ਸ਼ਬਦ ਆਪਣੇ ਆਮ ਹੀ ਲੋਕ ਕਰ ਲੈਂਦੇ ਹੁੰਦੇ ਆ, ਕਿਉਂਕਿ ਧੀਆਂ ਭੈਣਾਂ ਆਪਣੇ ਪ੍ਰੋਗਰਾਮ ਨੂੰ ਸਾਰੀਆਂ ਸੁਣਦਾ। ਫਿਰ ਮੇਰਾ ਕਹਿਣਾ ਹੈ ਵੀ ਐਡੀ ਨਾਅਹਿਲ ਸਰਕਾਰ ਤਾਂ ਫਿਰ ਭਾਰਤ ਦੇ ਵਿੱਚ ਹੋਣੀ ਨਹੀਂ ਕੋਈ।
ਫਿਰ ਜਿਹੜੀ ਆ ਕੇ ਜਿਹੜੀ ਸਰਕਾਰ ਦੇ ਖਿਲਾਫ ਇਹ ਇਲਜ਼ਾਮ ਲੱਗਦਾ ਕਿ ਉਹ ਹਰਦੀਪ ਸਿੰਘ ਨਿੱਜਰ ਨੂੰ ਵੀ ਕਤਲ ਕਰਵਾ ਸਕਦੀ ਹੈ, ਔਰ ਨਿਖਿਲ ਗੁਪਤੇ ਦੇ ਜਰੀਏ ਜਿਹੜੀਆਂ ਨਵੀਆਂ ਗੱਲਾਂ ਆਈਆਂ ਕਿ ਗੁਰਪਤਵੰਤ ਸਿੰਘ ਪੰਨੂ ਨੂੰ ਵੀ ਕਤਲ ਕਰਨ ਦੀ ਸਾਜ਼ਿਸ਼ ਤਿਆਰ ਕੀਤੀ ਗਈ ਸੀ। ਜੇ ਉਹ ਵਿਦੇਸ਼ਾਂ ਦੇ ਵਿੱਚ ਸਾਜ਼ਿਸ਼ਾਂ ਤਿਆਰ ਕਰ ਸਕਦੇ ਹੈ, ਆਪਣੇ ਦੇਸ਼ ਦੇ ਵਿੱਚ ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚੋਂ ਬੈਠੇ ਜਿਹੜੇ ਬੰਦੇ ਆ, ਉਹ ਟੈਲੀਫੋਨਾਂ ਦੇ ਜ਼ਰੀਏ ਟੀਵੀ ਚੈਨਲਾਂ ਨੂੰ ਇੰਟਰਵਿਊ ਵੀ ਦੇ ਰਹੇ ਹੈ, ਵਿਦੇਸ਼ਾਂ ਦੇ ਵਿੱਚ ਉਹ ਕਾਲਾਂ ਕਰਕੇ, ਵੀਡੀਓ ਕਾਲਾਂ ਕਰਕੇ ਵਧਾਈ ਵੀ ਦੇ ਰਹੇ ਹੈ, ਤਾਂ ਫਿਰ ਇਹ ਵੀ ਜੇ ਉਹ ਸਰਕਾਰ ਨਾਅਹਿਲ ਨਹੀਂ, ਨਿਕੰਮੀ ਨਹੀਂ, ਇਹਦਾ ਮਤਲਬ ਸਰਕਾਰ ਦੀ ਮਿਲੀ ਭੁਗਤ ਪੂਰੀ ਹੈ। ਔਰ ਇਹਦੇ ਵਿੱਚ ਸਰਦਾਰ ਬਲਕੌਰ ਸਿੰਘ ਝੂਠਾ ਨਹੀਂ। ਮੈਂ ਸਮਝਦਾ ਕਿ ਉਹਦੀ ਜਿਹੜੀ ਹੈ, ਉਹਦਾ ਜਿਹੜਾ ਦਰਦ ਹੈ, ਉਹ ਦਰਦ ਉਹਦਾ ਸਹੀ ਹੈ। ਔਰ ਉਹਨੇ ਇਹ ਗੱਲ ਕਹੀ ਹੈ ਕਿ ਮੈਂ ਕਈ ਵਾਰੀ ਵੱਖ-ਵੱਖ ਲੀਡਰਾਂ ਨੂੰ ਮਿਲਿਆ ਔਰ ਕਹਿੰਦਾ ਪਿਛਲੇ ਦਿਨਾਂ 'ਚ ਮੇਰੀ ਰਾਹੁਲ ਗਾਂਧੀ ਨਾਲ ਮੁਲਾਕਾਤ ਹੋਈ ਸੀ, ਮੈਂ ਰਾਹੁਲ ਗਾਂਧੀ ਨੂੰ ਵੀ ਇਹ ਗੱਲ ਕਹੀ ਸੀ ਤੇ ਰਾਹੁਲ ਗਾਂਧੀ ਨੇ ਵੀ ਕਿਹਾ ਕਿ ਹਾਂ, ਉਹਨੂੰ ਸੁਰੱਖਿਆ ਤੇ ਹਿਰਾਸਤ ਦੇ ਵਿੱਚ ਰੱਖਿਆ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ, ਕਿ ਜੇ ਇਹ ਬੰਦਾ ਕਿਤੇ ਪੇਸ਼ੀ ਪੁਸ਼ੀ ਤੇ ਆਉਂਦਾ, ਇਹਦਾ ਕੋਈ ਨੁਕਸਾਨ ਨਾ ਹੋਵੇ, ਤੇ ਜੇ ਨੁਕਸਾਨ ਹੁੰਦਾ ਤਾਂ ਮੇਰਾ ਖਿਆਲ ਫਿਰ ਉਹ ਇੰਡੀਅਨ ਸਟੇਟ ਇਹ ਸੋਚਦੀ ਹੈ, ਡੀਪ ਸਟੇਟ, ਕਿ ਨੁਕਸਾਨ ਸਾਡਾ ਹੁੰਦਾ ਹੈ। ਕਿਉਂਕਿ ਜਿਹੜਾ ਉਹ ਸਲਮਾਨ ਖਾਨ ਨੂੰ ਵੀ ਵਾਰ-ਵਾਰ ਟਾਰਗੇਟ ਕਰਨ ਦੀ ਗੱਲ ਕਰਦਾ, ਕਹਿੰਦਾ ਇਹਨੂੰ ਅਸੀਂ ਛੱਡਣਾ ਨਹੀਂ। ਤੇ ਸਲਮਾਨ ਖਾਨ ਤਾਂ ਮਤਲਬ ਜਿਹੜਾ ਹੈਗਾ ਜਿਸ ਭਾਈਚਾਰੇ ਚੋਂ ਆਉਂਦਾ ਹੈ, ਉਹ ਘੱਟ ਗਿਣਤੀ ਭਾਈਚਾਰਾ ਹੈ। ਔਰ ਐਸੀ ਵੈਸੀ ਅਗਰ ਕੋਈ ਗੱਲ ਹੁੰਦੀ ਹੈ ਚੰਦੀ ਸਾਹਿਬ, ਫਿਰ ਤਾਂ ਹਾਲਾਤ ਜਿਹੜੇ ਹੈਗੇ ਆ ਬਹੁਤ ਹੀ ਆਪਾਂ ਭਿਆਨਕਤਾ ਵੱਲ ਜਾ ਰਹੇ ਕਹਾਂਗੇ। ਔਰ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਤੇ ਕਦੇ ਸਟੇਟ ਦੀ ਇਨਵੋਲਵਮੈਂਟ ਤੋਂ ਬਗੈਰ ਨਹੀਂ ਬਣਦੇ ਹੁੰਦੇ ਜੀ।
ਹਾਂ ਬਿਲਕੁਲ ਜੀ, ਆਪਣੇ ਨਾਲ ਕਾਲਰ ਜੁੜੇ ਆ ਤੇ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਹੁੰਦਾ ਜੀ ਜਵਾਈਆਂ ਵਾਂਗੂ ਸਾਂਭ ਕੇ ਰੱਖਿਆ ਹੋਇਆ। ਤੇ ਆਪਣੇ ਨਾਲ ਗੁਰਲਾਲ ਸਿੰਘ ਕੰਗ ਹੋਣੀ ਆ ਜੀ, ਸ਼ਾਇਦ ਉਹ ਕੁਝ ਦੱਸਣਾ ਚਾਹੁੰਦੇ, ਜੇ ਮੈਸੇਜ ਕਰਕੇ ਦੱਸ ਸਕਦੇ, ਸ਼ਾਇਦ ਕਹਿੰਦੇ ਉਹਨਾਂ ਨੂੰ ਜ਼ਿਆਦਾ ਪਤਾ ਆ ਕੁਝ ਬਾਤਾਂ ਬਾਰੇ ਜੀ। ਹਾਂਜੀ, 33 31 ਸਵਾਗਤ ਹੈ ਵੀਰ ਜੀ।
ਹਾਂਜੀ, ਦੋ ਵੀਰਾਂ ਨੂੰ, ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਕਰਨੈਲ ਸਿੰਘ। ਕਰਨੈਲ ਸਿੰਘ।
ਹਾਂਜੀ ਹਾਂਜੀ, ਢਿੱਲੋਂ ਸਾਹਿਬ, ਆਪਣੇ ਤੁਸੀਂ ਨਿੱਜਰ ਦੇ ਆਪਣੇ ਗੱਲ ਕੀਤੀ ਹੈ। ਦੇਖੋ ਜੀ, ਇੱਥੇ ਨਾ ਇਹ ਮੇਨ US ਦਾ ਸਪੈਸ਼ਲੀ ਜਦੋਂ ਹੈ ਨਾ 9/11 ਹੋਇਆ, ਉਦੋਂ ਬਾਅਦ ਤੇ ਇਹਨਾਂ ਨੇ ਟੋਟਲੀ ਕਰ ਦਿੱਤਾ ਵੀ ਕਿਸੇ ਨੂੰ ਵੀ ਜਿਹੜੇ ਨਾ ਆਰਮਡ ਮੂਵਮੈਂਟ ਆ ਉਹਦਾ ਇਹ ਫੇਵਰ ਨਹੀਂ ਕਰਦੇ, ਉਹਦੇ ਟੋਟਲੀ ਅਗੇਂਸਟ ਆ। ਔਰ ਟੋਟਲੀ ਜਿਹੜੇ ਨਾ ਫਰੀਡਮ ਆਫ ਐਕਸਪ੍ਰੈਸ਼ਨ ਆ ਉਹਦੇ ਹੱਕ 'ਚ ਆ। ਇਹਨਾਂ ਦਾ ਖਿਆਲ ਆ ਵੀ ਜੇ ਨਿੱਜਰ ਨੇ ਹੋਣੇ ਉਹਨਾਂ ਨੂੰ ਫਰੀਡਮ ਆਫ ਐਕਸਪ੍ਰੈਸ਼ਨ ਹੈਗੀ, ਪੰਨੂ ਨੂੰ ਵੀ ਹੈਗੀ, ਇਸ ਕਰਕੇ ਫੇਵਰ ਲੈ ਰਹੇ ਆ। ਔਰ ਕੋਈ ਵੀ ਆਰਮਡ ਜਿਹੜੀ ਹੈ ਨਾ ਮੂਵਮੈਂਟ ਹੋ ਗਈ, ਉਹਦਾ ਟੋਟਲੀ USA ਵੀ ਬਾਕੀ ਦੇ ਕੰਟਰੀਆਂ ਕੋਲ ਵੀ ਟੋਟਲੀ ਅਗੇਂਸਟ ਉਹਦੇ ਆ ਤੇ ਉਹਦਾ ਵਿਰੋਧ ਕਰਨਗੇ ਜੀ। ਬਾਕੀ ਤੁਸੀਂ ਆਪਣੇ ਅਕਾਲੀ ਦਲ ਦੀ ਢਿੱਲੋਂ ਸਾਹਿਬ ਗੱਲ ਆਪਾਂ ਕੱਲ ਵੀ ਕਰਦੇ ਸੀ, ਹੁਣ ਵੀ ਕੀਤੀ ਤੁਸੀਂ ਜੀ। ਅਕਾਲੀ ਦਲ ਦੇ ਡਾਊਨਫਾਲ ਦੀ ਇੱਕ ਜਿਹੜੀ ਆਪਾਂ ਹਨਾ ਕਹਿੰਦੇ ਆ ਆਪਣੇ 84 ਤੋਂ ਬਾਅਦ ਤਿੰਨ ਪੀੜ੍ਹੀਆਂ, ਚਾਰ ਪੀੜ੍ਹੀਆਂ, ਜਨਰੇਸ਼ਨ ਜਿਹੜੀਆਂ ਨਵੀਆਂ ਉਹ ਸਾਡੀਆਂ ਇਹਨਾਂ ਖਤਮ ਕੀਤੀਆਂ। ਉਹਦੇ 'ਚ ਇਹਨਾਂ ਨੇ ਜਿਹੜੀ ਆਪਣਾ ਹਰਿਆਵਲ ਦਸਤਾ ਆਪਾਂ ਕਹਿੰਦੇ ਹੁੰਦੇ ਸੀ, ਇਹਨਾਂ ਨੇ ਨਵੀਂ ਭਰਤੀ ਨਹੀਂ ਕਰ ਸਕੇ ਅਕਾਲੀ ਦਲ ਦੇ ਵਿੱਚ।
ਔਰ ਜਿਹੜੀਆਂ ਸ਼੍ਰੋਮਣੀ ਕਮੇਟੀ ਜਿਹਦੇ ਵਾਸਤੇ ਅਕਾਲੀ ਦਲ ਬਣਿਆ ਸੀ ਜੀ, ਉਹ ਗਿਆਨੀ ਦਿੱਤ ਸਿੰਘ, ਗਿਆਨੀ ਗੁਰਮੁਖ ਸਿੰਘ ਹੋਣੀ ਜਦੋਂ ਗੁਰੂ ਸਿੰਘ ਸਭਾ ਆਪਣੇ ਨਾਲ ਲਹਿਰ ਚਲਾਈਆਂ ਸੀ, ਆਪਣੇ ਸਵਾਮੀ ਦਇਆਨੰਦ ਹੋਣਾ ਦਾ ਕਹਿੰਦੇ ਸੀ ਦਾਦਾ ਜੀ, ਉਦੋਂ ਬਾਅਦ ਚ ਮਹੰਤਾਂ ਤੋਂ ਗੁਰਦੁਆਰੇ ਹੀ ਆਜ਼ਾਦ ਕਰਾਉਣ ਲਈ ਇੰਨੀਆਂ ਸ਼ਹਾਦਤਾਂ ਕੁਰਬਾਨੀਆਂ ਦਿੱਤੀਆਂ ਜੀ, ਉਹ ਸਾਰੀ ਦਾ ਫਲ ਸੀ ਸਾਨੂੰ ਸ਼੍ਰੋਮਣੀ ਕਮੇਟੀ ਮਿਲੀ। ਇਹ ਸ਼੍ਰੋਮਣੀ ਕਮੇਟੀ ਨੂੰ ਆਲ ਇੰਡੀਆ ਗੁਰਦੁਆਰਾ ਐਕਟ ਬਣਵਾ ਸਕਦੇ ਸੀ ਬਾਦਲ ਸਾਹਿਬ ਵਾਜਪਾਈ ਕੋਲੋਂ ਵੀ।
ਜੀ ਜੀ।
ਇਹ ਉਹਨਾਂ ਅਡਵਾਨੀ ਨੂੰ ਵੀ ਉਹਨੇ ਕਿਹਾ ਸੀ ਵੀ ਇਹਨਾਂ ਦਾ ਜਿਹੜੀ ਮੰਗ ਹੋਊ ਤੁਸੀਂ ਪੂਰੀ ਕਰ ਦਿਓ, ਕਰਵਾ ਸਕਦੇ ਨਾ। ਆਲ ਇੰਡੀਆ ਗੁਰਦੁਆਰਾ ਐਕਟ ਨਹੀਂ ਕਰਵਾਇਆ, 1925 ਦਾ ਜਿਹੜਾ ਸਾਡਾ ਐਕਟ ਸੀ ਉਹਦੇ ਮੁਤਾਬਕ ਉਹਨੇ ਤੋੜ ਦਿੱਤਾ ਜੀ, ਉਹ ਟੁੱਟ ਗਿਆ ਜੀ। ਉਹ ਦੱਖਣ ਦੇ ਦੋਵੇਂ ਤਖਤ ਜਿਹੜੇ ਸਾਡੇ ਕੋਲ ਖੋਹ ਲਿਆ, ਪਹਿਲਾਂ ਦਿੱਲੀ ਕਮੇਟੀ ਅੱਡ ਬਣਾਤੀ, ਹਰਿਆਣੇ ਦੀ ਪਿਛਲੇ ਸਾਲ ਬਣਾਤੀ, ਹੁਣ ਹੋਰ ਵੀ ਇੱਥੋਂ ਦੀ ਕਮੇਟੀ ਹੈ ਜਿਹੜੀ, ਇਹਨੂੰ ਵੀ ਇਹ ਹੜੱਪ ਕਰਨਗੀ ਸਰਕਾਰ, ਇਹ ਮੰਨਣ ਵਾਲੀ ਗੱਲ ਵਾ ਜੀ। ਹੋ ਸਕਦਾ ਇਲੈਕਸ਼ਨ ਇਹ ਥੋੜੇ ਚਿਰਾਂ ਦੀ ਕਰਾ ਦੇਣਾ ਆਪਣੇ ਸਾਲ ਦੇ ਐਂਡ ਤੇ ਹੀ। ਤੇ ਅਕਾਲੀ ਦਲ ਵਾਸਤੇ ਸਭ ਤੋਂ ਵੱਡੀ ਇਸ ਟਾਈਮ ਤੇ ਪ੍ਰੋਬਲਮ ਇਹ ਕਿ ਆਪਣੇ ਆਪ ਇਹ ਹੈ ਨਾ, ਜੇ ਸ਼੍ਰੋਮਣੀ ਕਮੇਟੀ ਦੇ ਜਿੰਨਾ ਚਿਰ ਇਹਨਾਂ ਦਾ ਕਬਜ਼ਾ ਵਾ ਓਨਾ ਚਿਰ ਅਕਾਲੀ ਦਲ ਵਾ ਜੀ, ਇਹ ਕੰਟਰੋਲ ਰੱਖ ਲੈਣ ਔਰ ਨਵੇਂ ਮੁੰਡੇ ਭਰਤੀ ਆਪਣੇ ਨੇ ਲਿਆਉਣ। ਇੱਕ ਜੇ ਤੁਸੀਂ ਹੈ ਨਾ ਕਹੋ ਆਪਣੇ ਕੋਈ ਬਿਨਾਂ ਲਗਾਮ ਤੇ ਬਿਨਾਂ ਅੰਡਰ ਕਮਾਂਡ ਕੋਈ ਘੋੜੇ ਨੂੰ ਤੁਸੀਂ ਲੈ ਆਓਗੇ ਆਪਣੇ ਕਮਾਂਡ ਥੱਲੇ, ਬਹੁਤ ਮੁਸ਼ਕਲ ਆ ਜੀ। ਇਹਨਾਂ ਨੂੰ ਉਸ ਗਰੁੱਪ ਵੱਲ ਨਹੀਂ ਦੇਖਣਾ ਚਾਹੀਦਾ ਜਿਹੜੇ ਗਰੁੱਪ ਨੂੰ ਆਪਣੇ ਸਰਕਾਰ ਜਾਂ ਹੋਰ ਹਨਾ ਅੱਗੇ ਲਿਆ ਰਹੀਆਂ। ਜੇ ਉਹਨਾਂ ਨੇ ਕਿਹਾ ਸੀ ਤੀਸਰਾ ਗਰੁੱਪ ਲਿਆ ਕੇ ਸਾਹਮਣੇ ਤੱਕ ਉਹਨਾਂ ਪੇਸ਼ ਕਰ ਦਿੱਤਾ ਜੀ। ਸੋ ਇਹਨਾਂ ਨੂੰ ਆਪਸ ਵਿੱਚ ਏਕਾ ਕਰਕੇ ਬਾਦਲ ਸਾਹਿਬ ਨੂੰ ਵੀ ਥੋੜਾ ਜਿਹਾ ਹਨਾ ਇਹ ਨਾ ਚੌਧਰ ਕਰੇ ਜੀ, ਇਹਨਾਂ ਦੀ ਚੌਧਰ ਦਾ ਹੀ ਆ। ਤੁਹਾਡੇ ਸਾਹਮਣੇ ਇਹਨਾਂ ਦਾ 60-40 ਦਾ ਪਹਿਲਾਂ ਕਰਦੇ ਹੁੰਦੇ ਸੀ ਇਹ ਵੋਟਾਂ ਦੇ ਵਿੱਚ, ਉਹ 60-40 ਦਾ ਕਰਕੇ ਟੌਹੜਾ ਸਾਹਿਬ ਕਹਿੰਦਾ ਵੀ ਮੇਰੇ ਕੋਲ 20%, ਫਿਰ ਕਹਿੰਦਾ ਬੰਦੇ ਆਪਦੇ ਲਵਾ ਲੈਂਦੇ ਤੇ ਕਹਿੰਦਾ ਵੀ ਟੌਹੜਾ ਸਾਹਿਬ ਕੋਲ ਕੰਮ ਕਰਵਾ ਲਓ ਕੋਈ ਵੀ ਆਫੀਸਰ ਆ, ਤੇ ਕਹਿੰਦਾ ਉੱਪਰੋਂ ਬਾਦਲ ਸਾਹਿਬ ਇਹ ਕਹਿ ਦਿੰਦਾ ਟੌਹੜਾ ਸਾਹਿਬ ਦਾ ਹੁਕਮ ਨਹੀਂ ਮੋੜਨਾ। ਸੋ ਇਹਨਾਂ ਨੇ ਚੌਧਰ ਕਰਦਿਆਂ ਕਰਦਿਆਂ ਨੇ ਹਨਾ 78 ਤੋਂ 78 ਤੋਂ ਵੀ ਉਸ ਟਾਈਮ ਤੇ ਵੀ ਜੋ ਕਮੇਟੀ ਬਣੀ ਆ, ਸਭ ਤੋਂ ਵੱਡਾ ਹੈ ਨਾ ਡੇਰੇ ਵਾਲਿਆਂ ਦਾ, ਮਹੰਤਾਂ ਦਾ, ਬਾਬਿਆਂ ਦਾ ਡਰ ਸੀ। ਬਾਬੇ ਇਹਨਾਂ ਨੇ ਖੁਦ ਵਾੜੇ ਆ ਜਿਨ੍ਹਾਂ ਨੇ ਸਾਨੂੰ ਇਹ ਕੰਮ ਨਾ ਜੋ ਸੱਚਾ ਸੌਦੇ ਵਾਲਾ ਜਾਂ 84 ਵਾਲੇ, ਇਹਨਾਂ ਨੇ ਡੇਰਿਆਂ ਵਾਲੇ ਬਾਬੇ ਆਪ ਵਾੜੇ ਆ। ਔਰ ਸਾਨੂੰ ਹਨਾ ਇੱਕ ਗ੍ਰੰਥ, ਇੱਕ ਪੰਥ, ਇੱਕ ਸ਼੍ਰੋਮਣੀ ਕਮੇਟੀ ਚਾਹੀਦੀ ਹੈ, ਆਲ ਇੰਡੀਆ ਗੁਰਦੁਆਰਾ ਐਕਟ ਚਾਹੀਦਾ, ਜਿਹ 'ਚ ਕਾਮਯਾਬ ਨਹੀਂ ਹੋਏ, ਜਿਹਦਾ ਕਰਕੇ ਅਸੀਂ ਧੱਕੇ ਖਾ ਰਹੇ ਆ ਜੀ। ਤੇ ਮਿਹਰਬਾਨੀ ਜੀ ਦੱਸਣਾ ਇਹਦੇ ਬਾਰੇ ਆਪਣੇ
ਢਿੱਲੋਂ ਸਾਹਿਬ, ਆਪਾਂ ਇੱਕ ਕਾਲ ਹੋਰ ਲੈ ਲਈਏ, ਫਿਰ ਇਕੱਠਾ ਦੱਸ ਦਿਓ ਜੀ।